ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਸੋ ਜਿਹੜੇ ਕਿਸਾਨ ਵੀਰ ਆਪਣੇ ਇਸ YouTube channel ਤੇ ਵੀਡੀਓ ਪਹਿਲੀ ਵਾਰ ਦੇਖ ਰਹੇ ਆ, ਉਹਨਾਂ ਨੂੰ ਰਿਕਵੈਸਟ ਆ ਕਿ ਆਪਣੇ YouTube channel ਨੂੰ ਸਬਸਕ੍ਰਾਈਬ ਕਰ ਲਿਓ। ਸੋ ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਵਾਉਣੀ ਹੋਵੇ ਤਾਂ ਮੇਰਾ ਨੰਬਰ ਹੈ ਚੁਰਾਸੀ ਦੋ ਸੱਤ ਉੱਨੀ ਅੱਠ ਸੌ ਸਤਾਰਾਂ। ਸੋ ਅੱਜ ਦੀ ਵੀਡੀਓ ਵਿੱਚ ਆਪਾਂ ਤੁਹਾਨੂੰ ਮੋਹਰਾ ਨਸਲ ਦੇ ਤਿੰਨ ਝੋਟੀਆਂ ਦਿਖਾਵਾਂਗੇ, ਡਿਟੇਲ ਇਹਨਾਂ ਬਾਰੇ ਵੀਰ ਤੋਂ ਲੈ ਕੇ ਦਿੰਦੇ ਹਾਂ। ਆਓ ਅੱਗੇ ਕਰੀਏ ਗੱਲਬਾਤ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਬਾਈ। ਸਤਿ ਸ਼੍ਰੀ ਅਕਾਲ ਪ੍ਰਿਤਪਾਲ।
ਹਾਂਜੀ ਵੀਰੇ, ਨਾਮ ਐਡਰੈਸ ਦੱਸਿਓ ਆਪਣਾ।
ਨਾਮ ਬਾਈ ਮਨਦੀਪ ਸਿੰਘ, ਪਿੰਡ ਵਜੀਦ ਕੇ ਕਲਾਂ ਜੀ, ਜ਼ਿਲ੍ਹਾ ਬਰਨਾਲਾ ਬਾਈ।
ਜ਼ਿਲ੍ਹਾ ਪਏਗਾ ਬਰਨਾਲਾ ਹਨਾ?
ਹਾਂਜੀ
ਬਰਨਾਲੇ ਤੋਂ ਮਹਿਲਕਣਾ ਰੈਕੋਰਡ ਰੋਡ ਤੇ ਆ ਗਿਆ ਨਾ ਪਿੰਡ ਆਪਣਾ।
ਹਾਂਜੀ ਹਾਂ ਵੀਰੇ।
ਤੇ ਮੋਬਾਈਲ ਨੰਬਰ ਆਪਣਾ ਜੀ
ਮੋਬਾਈਲ ਨੰਬਰ ਹੈਗਾ ਬਾਈ ਨੱਬੇ ਚਾਰ ਸਤਾਰਾਂ ਇਕਤਾਲੀ ਚਾਰ ਬਹੱਤਰ ਜੀ।
ਨੱਬੇ ਚਾਰ ਸਤਾਰਾਂ ਇਕਤਾਲੀ ਚਾਰ ਬਹੱਤਰ।
ਹਾਂਜੀ ਬਾਈ। ਹਾਂਜੀ
ਅੱਜ ਆਪਾਂ ਤਿੰਨ ਝੋਟੀਆਂ ਦਿਖਾਵਾਂਗੇ, ਇੱਕ ਤਾਜੀ,
ਹਾਂਜੀ ਬਾਈ ਪ੍ਰਿਤਪਾਲ, ਤਿੰਨ ਨੇ ਜੀ।
ਇੱਕ ਤੋਕੜ ਗੱਬਣਾ ਹਨਾ।
ਹਾਂ, ਗੱਭਣ ਨਹੀਂ ਹੈਗੀ, ਤੋਕੜਾ ਇੱਕ ਆਹ ਡਰਾਈ ਆ ਦੁੱਧੋਂ, ਅੱਠ ਮਹੀਨੇ ਦੀ ਗੱਭਣ ਆ।
ਠੀਕ ਹੈ, ਜਿਹੜੀ ਆਪਾਂ ਇਹ ਝੋਟੀ ਦੇਖੀ ਜਾਂਦੇ ਆ, ਇਹ ਕਿਹੜਾ ਸੂਆ ਸੂਰੀ ਹੈ ਤੇ ਕਿੰਨਾ ਟਾਈਮ ਬਾਕੀ ਹੈ ਇਹਦਾ?
ਇਹ ਬਾਈ ਦੂਜੇ ਸੂਏ ਸੂਗੀ ਹੁਣ, ਪਹਿਲਾ ਸੂਆ ਸੂਈ ਵੀ ਆ।
ਅੱਛਾ, ਪਹਿਲਾ ਸੂਆ ਸੂਈ ਹੋਈ ਆ।
ਹਾਂਜੀ ਬਾਈ ਪ੍ਰਿਤਪਾਲ।
ਕਿੰਨਾ ਟਾਈਮ ਬਾਕੀ ਆ ਸੂਣ ਚ ਇਹਦਾ?
ਇਹ ਬਾਈ ਆਪਾਂ ਲਿਆਏ ਸੀ ਤਿੰਨ ਮਹੀਨੇ ਦੀ ਚੈੱਕ ਕਰਾ ਕੇ ਲਿਆਏ ਸੀ, ਬਾਰਾਂ ਤੇਰਾਂ ਕਿਲੋ ਦੁੱਧ ਸੀ, ਉਧਰੋਂ ਲੈ ਕੇ ਆਏ ਸੀ ਹਰਿਆਣੇ ਚੋਂ।
ਬੱਚਾ ਸੀਗਾ ਨਾਲ?
ਨਹੀਂ, ਏਦਾਂ ਹੀ ਲੈ ਕੇ ਆਏ ਸੀ ਬਾਈ, ਬੱਚਾ ਹੈ ਨਹੀਂ ਸੀ, ਐਂ ਮਿਲਦੀ ਸੀ ਚਾਟ ਤੇ।
ਠੀਕ ਹੈ
ਹੁਣ ਇਹ ਮੰਨ ਲਓ ਆਪਣੇ ਕੋਲੇ ਚਾਰ ਮਹੀਨੇ ਹੋ ਗਏ ਬਾਈ ਇਹਨੂੰ ਆਈ ਨੂੰ।
ਠੀਕ ਹੈ, ਚਾਰ ਮਹੀਨੇ ਆਈ ਨੂੰ ਹੋ ਗਏ, ਸੱਤ ਮਹੀਨਿਆਂ ਦੀ ਗੱਭਣ ਹੋ ਗਈ।
ਬਿਲਕੁਲ, ਆਪਾਂ ਉਦੋਂ ਉੱਥੇ ਚੈੱਕ ਕਰਾਈ ਸੀ, ਤਿੰਨ ਮਹੀਨੇ ਦੀ ਗੱਭਣ ਸੀ ਉਦੋਂ।
ਠੀਕ ਹੈ, ਦੁੱਧ ਹੁਣ ਡਰਾਈ ਆ।
ਹੁਣ ਡਰਾਈ ਆ ਵੀਰੇ, ਹਲੇ ਹੁਣੇ ਪੰਦਰਾਂ ਦਿਨ ਹੋ ਗਏ, ਵੀਹ ਦਿਨ ਡਰਾਈ ਕਰੀ ਨੂੰ।
ਠੀਕ ਹੈ, ਥਣ ਥੁਣ ਜਮਾ ਓਕੇ ਡਰਾਈ ਕਰੀ।
ਜਮਾ ਓਕੇ ਆ ਬਾਈ, ਕੋਈ ਵੀ ਆਊਗਾ ਪਾਸ ਕਰਾ ਕੇ ਦੇਵਾਂਗੇ ਬਾਈ।
ਠੀਕ ਹੈ, ਹਾਈਐਸਟ ਦੁੱਧ ਕਿੰਨਾ ਕੁ ਦੱਸਿਆ ਇਹਦਾ ਤਾਜੀ ਦਾ?
ਹਾਂਜੀ ਹਾਂ। ਆਪਾਂ ਚੋਈ ਆ ਬਾਈ ਉਦੋਂ ਤਿੰਨ ਮਹੀਨੇ ਦੀ ਗੱਭਣ ਥੱਲੇ ਬਾਰਾਂ ਤੋਂ ਉੱਪਰ ਪਲੱਸ ਪਲੱਸ ਸੀਗਾ, ਉਹਨਾਂ ਨੇ ਚੌਦਾਂ ਕਿਲੋ ਦੱਸਿਆ ਸੀਗਾ।
ਠੀਕ ਹੈ, ਅੰਦਾਜ਼ਾ ਵੀ ਦੂਜੇ ਸੂਏ ਨੂੰ ਪੰਦਰਾਂ ਕਿਲੋ ਤੋਂ ਬਾਹਰ ਦੁੱਧ ਪਾਉਣ ਵਾਲੀ ਝੋਟੀ ਹੈਗੀ ਆ।
ਆਰਾਮ ਨਾਲ ਦਿਓ ਵੀਰੇ ਪੰਦਰਾਂ ਸੋਲਾਂ ਕਿਲੋ। ਮੂੰਹੋਂ ਚਾਰ ਦੰਦ ਉਦੋਂ ਸੀ, ਹੁਣ ਮੇਰੇ ਹਿਸਾਬ ਨਾਲ ਛੇ ਦੰਦ ਹੋ ਗਈ ਬਾਈ।
ਰੇਟ ਇਹਦਾ ਕੀ ਰਹੂਗਾ?
ਰੇਟ ਆਪਾਂ ਫੋਨ ਤੇ ਕਰ ਲਾਂਗੇ ਬਾਈ।
ਠੀਕ ਹੈ, ਤੋਰੀ ਬਾਹਰ ਨੂੰ। ਸੋ ਵੀਰੋ ਕੱਦ ਕਾਠ ਵਗੈਰਾ ਦੇਖੋ ਝੋਟੀ ਦਾ, ਸੋਹਣਾ ਸਾਫ ਸੁਥਰਾ ਰਿੰਗ ਸਿੰਗ ਆ ਬਿਲਕੁਲ। ਤੇ ਬਾਕੀ ਕੱਦ ਕਾਠ ਵਜਨ ਵਜੂਦ ਬਹੁਤ ਆ। ਤੇ ਲਗਭਗ ਇਹਦੇ ਸੂਣ ਦੇ ਵਿੱਚ ਤਿੰਨ ਪੌਣੇ ਤਿੰਨ ਕੁ ਮਹੀਨੇ ਰਹਿ ਗਏ ਹਨਾ ਵੀਰੇ।
ਬਸ ਓਏ ਤਿੰਨ ਮਹੀਨੇ ਵੀਰੇ
ਵਧੀਆ ਸੋਹਣੀ ਰੁੱਤ ਸੂੰਦੀ ਆ ਜਮਾਂ ਹਨਾ।
ਬਾਈ। ਉਹ ਤਾਂ ਪਸ਼ੂ ਜਾਣੀ ਦੀ ਮੱਝ ਦਾ ਵੈਸੇ ਹੁਣ ਵੀ ਨਹੀਂ ਮਿਲਦੀ ਪ੍ਰਿਤਪਾਲ, ਉਹ ਤਾਂ ਕੋਈ ਪਸ਼ੂ ਬਹੁਤ ਘੱਟ ਸੂੰਦੇ ਆ ਜਦੋਂ ਇਹ ਰੇਟ ਆ।
ਸੋ ਉਹ ਟਾਈਮ ਜਦੋਂ ਕਹਿੰਦੇ ਅੱਕਾਂ ਦੁੱਧ ਸੁੱਕ ਜਾਂਦੇ, ਉਹ ਰੁੱਤ ਸੂਣਾ ਜਾ ਕੇ ਹਨਾ।
ਬਿਲਕੁਲ, ਬਾਕੀ ਕੁਆਲਿਟੀ ਬਹੁਤ ਆ ਵੀਰੇ।
ਠੀਕ ਹੈ, ਤੇ ਰੇਟ ਵੀਰ ਕਹਿੰਦੇ ਤਾਂ ਫੋਨ ਤੇ ਕਰਾਂਗੇ। ਜੈਨੂਅਨ ਦੂਜਾ ਸੂਆ ਸੂੰਦੀ ਪਈ ਆ ਤੇ ਆਈ ਆਪਣੇ ਕੋਲ ਫਿਰ ਉਧਰੋਂ ਹੀ ਆ।
ਬਿਲਕੁਲ, ਆਪਣੇ ਕੋਲ ਵੀਡੀਓ ਵੀ ਹੈਗੀ ਆ ਬਾਈ ਜਦੋਂ ਆਈ ਸੀ ਉਦੋਂ ਦੀ।
ਠੀਕ ਹੈ, ਤੇ ਬਾਂਦੀ ਬੁਣਦੀ ਬਹੁਤ ਸੋਹਣੀ ਆ।
ਹਾਂਜੀ, ਬੜੀ ਸੋਹਣੀ ਵੀਰੇ,
ਠੀਕ ਹੈ, ਤੇ ਚੋਣ ਚਵਾ ਦੀ ਕਿਵੇਂ ਨਰਮ ਸੀ ਵਧੀਆ?
ਇੱਕ ਨੰਬਰ ਵੀਰੇ। ਗਾੜੀ ਵੀ ਇਹਦੀ ਸਵਾ ਦੋ ਕਿਲੋ ਦੀ ਸੀ।
ਠੀਕ ਹੈ, ਸੋ ਦੁੱਧੋਂ ਬਿਲਕੁਲ ਡਰਾਈ ਹੋਈ ਵੀ, ਦੂਜਾ ਸੂਆ ਸੂਣ ਨੂੰ ਤਿੰਨ ਪੌਣੇ ਤਿੰਨ ਮਹੀਨੇ ਦੇ ਬਾਕੀ ਰਹਿ ਗਏ।
ਹਾਂਜੀ ਬਾਈ,
ਰੇਟ ਇਹਦਾ ਫੋਨ ਤੇ ਹੋਊਗਾ। ਤੋਕੜ ਗੱਬਣ ਵੀਰ ਲੈ ਕੇ ਆਇਆ ਸੀਗਾ ਤੇ ਗੱਬਣ ਦੀ ਆਪਣੀ ਗਾਰੰਟੀ ਹੈ ਜਮਾਂ।
ਬਿਲਕੁਲ ਗਾਰੰਟੀ ਆ ਵੀਰੇ। ਕੋਈ ਵੀ ਆਪਣਾ ਸੌਦਾ ਕਰਦਾ, ਦੇਖੋ ਆਪਾਂ ਤਿੰਨ ਮਹੀਨਿਆਂ ਦੀ ਚੈੱਕ ਪਾਸ ਕਰਾ ਕੇ ਲਿਆਏ ਸੀ ਉਧਰੋਂ ਹਨਾ।
ਠੀਕ ਹੈ
ਹਫਤਾ ਦਸ ਦਿਨ ਇੱਧਰ ਉੱਧਰ ਹੋ ਸਕਦੀ ਆ, ਪਰ ਜੋ ਕਿਸੇ ਨਾਲ ਵੀ ਆਪਣਾ ਸੌਦਾ ਹੁੰਦਾ ਆਪਾਂ ਚੈੱਕ ਕਰਾ ਕੇ ਫੇਰ ਦੇਵਾਂਗੇ।
ਠੀਕ ਹੈ, ਚੈੱਕ ਆਪਦੀ ਕਰਵਾ ਕੇ ਲੈ ਜੇ।
ਬਿਲਕੁਲ ਹਾਂਜੀ ਵੀਰੇ।
ਤੇ ਬਾਈ ਜੀ ਦੂਜੇ ਨੰਬਰ ਜਿਹੜੇ ਆਪਾਂ ਇਹ ਝੋਟੀ ਦੇਖੀ ਜਾਂਦੇ ਆ, ਇਹ ਕਿਹੜਾ ਸੂਆ ਸੂਈ ਹੋਈ ਹੈ ਜੀ?
ਹਾਂਜੀ ਵੀਰੇ। ਇਹ ਬਾਈ ਪਹਿਲਾ ਸੂਆ ਸੂਈ ਆ ਪ੍ਰਿਤਪਾਲ, ਇਹਦੇ ਨਾਲ ਫੀਮੇਲ ਕਾਫ ਆ।
ਬੱਚਾ ਇਹਦਾ
ਇਹਨੂੰ ਹੋ ਗਏ ਢਾਈ ਮਹੀਨੇ ਸੂਈ ਨੂੰ ਵੀਰੇ।
ਉਰਲਾ ਬੱਚਾ ਕੱਟੀ ਆ ਮਗਰ।
ਜੀ ਹਾਂਜੀ ਬਾਈ, ਇਹ ਬਿਲਕੁਲ ਹਾਂ ਕੱਟੀ ਆ ਵੀਰੇ। ਇਹ ਆਪਣੇ ਕੋਲੇ ਕੱਲ ਆਈਆਂ ਨੇ ਦੋ ਝੋਟੀਆਂ ਉਧਰੋਂ ਹੀ।
ਠੀਕ ਹੈ,
ਮੰਨ ਲਓ ਦੁੱਧ ਉੱਥੇ ਆਪਾਂ ਬਾਰਾਂ ਕਿਲੋ ਕੰਡੇ ਧਰ ਕੇ ਲਿਆਂਦੀ ਆ, ਹੁਣ ਮੇਰੇ ਹਿਸਾਬ ਨਾਲ ਥੋੜਾ ਜਿਹਾ ਘਟੂਗੀ ਲੀਟਰ ਦੋ ਲੀਟਰ ਤਾਂ ਬਾਈ।
ਦਸ ਸਾਢੇ ਦਸ ਤਾਂ ਨਿਬੜ ਜੂਗਾ।
ਹਾਂ, ਕੱਲ ਸ਼ਾਮ ਨੂੰ ਆਪਾਂ ਪੰਜ ਕਿਲੋ ਚੋਇਆ, ਸਵੇਰੇ ਹੀ ਪੰਜ ਸਾਢੇ ਪੰਜ ਕਿਲੋ ਚੋਇਆ ਬਾਈ ਇਹਦਾ।
ਗੱਬਣ ਵਗੈਰਾ ਤਾਂ ਨਹੀਂ ਹੋਈ ਵੀ?
ਨਹੀਂ, ਗੱਭਣ ਨਹੀਂ ਹੈਗੀ ਵੀਰੇ।
ਇਹਦਾ ਭਾਵ ਯਾਰ
ਇਹ ਇੱਕ ਦਸ ਦੀ ਜੈਸ ਨੂੰ ਦੇਵਾਂਗੇ ਵੀਰੇ।
ਤੋਰੀ ਬਾਹਰ ਨੂੰ।
ਸੋ ਵੀਰੋ ਕੱਦ ਕਾਠ ਵਗੈਰਾ ਦੇਖੋ ਝੋਟੀ ਦਾ ਚੰਗਾ। ਤੇ ਬਾਈ ਜੀ ਚੋਣ ਚਵਾ ਕਿਵੇਂ, ਇੱਕ ਨੰਬਰ ਆ ਜਾਓ।
ਇੱਕ ਨੰਬਰ ਵੀਰੇ, ਇੱਕ ਨੰਬਰ, ਦੋ ਸਵਾ ਦੋ ਕਿਲੋ ਦੀ ਗਾੜੀ ਆ ਬਾਈ ਅੱਜ ਵੀ ਇਹਦੀ ਝੋਟੀ ਦੀ।
ਠੀਕ ਹੈ, ਸੋ
ਮੂੰਹੋਂ ਚਾਰ ਦੰਦ ਰਹੇ ਨਾਲ ਵੀਰੇ, ਚੌਕ ਦੇ ਚੱਕਦੀ ਆ ਹਲੇ।
ਠੀਕ ਹੈ, ਸਿੰਗ ਮੂੰਹ ਮੱਥਾ ਕੁੰਡਾ, ਸੋਹਣੀ ਰਾਜੀ ਸਾਫ ਸੁਥਰੀ ਸੰਭੀ ਬਣੀ।
ਹਾਂਜੀ,
ਕਹਿੰਦਾ ਮੈਂ ਚੰਗੀ ਟੈਕ ਗਈ ਤਾਂ ਬਾਰਾਂ ਲੀਟਰ ਦੁੱਧ ਚੱਲਣ ਵਾਲੀ ਝੋਟੀ ਹੈਗੀ ਹੈ ਜਮਾ।
ਕੁਆਲਿਟੀ ਬਹੁਤ ਆ ਵੀਰੇ ਪ੍ਰਿਤਪਾਲ। ਹਾਂਜੀ ਹਾਂ ਵੀਰੇ,
ਠੀਕ ਹੈ, ਸੋ ਬਾਰਾਂ ਲੀਟਰ ਦੁੱਧ ਮੰਨ ਕੇ ਜਿਹੜਾ ਮਰਜ਼ੀ ਬੰਦਾ ਲੈ ਜੇ, ਇੱਕ ਲੱਖ ਤੇ ਦਸ ਹਜ਼ਾਰ ਰੁਪਇਆ ਝੋਟੀ ਦੀ ਕੀਮਤ ਆ। ਸੋ ਲੇਵਾ ਵਗੈਰਾ ਦੇਖੋ ਸੋਹਣਾ ਸਾਫ ਸੁਥਰਾ, ਸੂਈ ਨੂੰ ਲਗਭਗ।
ਹਾਲ ਤਾਂ ਪ੍ਰਿਤਪਾਲ ਕੱਲ ਆਈਆਂ ਕਰਕੇ ਨਾ ਪੱਠੇ ਨਹੀਂ ਖਾਦੇ, ਨੀਚੋਂ ਤਾਂ ਬਹੁਤ ਜ਼ਿਆਦਾ ਕੁਆਲਿਟੀ ਆ ਵੀਰੇ, ਲੇਵਾ ਸਾਰਾ ਪਿੱਛੇ ਤੇ ਅੱਗੇ ਬਹੁਤ ਸੋਹਣਾ ਲੇਵਾ ਤਿਆਰ ਹੁੰਦਾ ਜਿਹਦਾ।
ਠੀਕ ਹੈ। ਤੇ ਬਾਈ ਜੀ ਤੀਜੇ ਨੰਬਰ ਤੇ ਜਿਹੜੀ ਆਪਾਂ ਝੋਟੀ ਤਾਜੀ ਸੂਈ ਦੇਖੀ ਜਾਂਦੇ ਆ, ਇਹ ਕਦੋਂ ਕੁ ਸੂਈ ਹੈ ਜੀ?
ਹਾਂਜੀ ਬਾਈ ਪ੍ਰਿਤਪਾਲ, ਇਹਨੂੰ ਵੀਰੇ ਅੱਜ ਹਫਤਾ ਹੋ ਗਿਆ ਬਾਈ।
ਇਹ ਵੀ ਸੂਈ ਸਵਾਈ ਲੈਂਦੀ ਹੈ, ਇਕੱਠੀਆਂ ਜਾਂ ਜੋੜਾ ਹਨਾ।
ਇਹ ਕੱਲ ਹੀ ਆਈਆਂ ਨੇ ਵੀਰੇ। ਹਾਂ ਕੱਲ ਬਿਲਕੁਲ, ਉਹ ਤੇ ਦੋਨੇ ਝੋਟੀਆਂ ਕੱਲ ਆਈਆਂ ਨੇ ਬਾਈ ਆਪਣੇ ਕੋਲੇ।
ਠੀਕ ਹੈ, ਕਿੰਨਾ ਦੁੱਧ ਆ ਹੁਣ ਨੈਟ?
ਵੀਰੇ ਹੁਣ ਜਿਹੜਾ ਚੋਣ ਵਾਲਾ ਬਾਈ ਬੱਚੇ ਨੂੰ, ਬੱਚੇ ਤੋਂ ਅਲੱਗ-ਅਲੱਗ ਗਿਆਰਾਂ ਤੋਂ ਉੱਪਰ ਉੱਪਰ ਆ ਬਾਈ।
ਗਿਆਰਾਂ। ਬੱਚਾ ਕੀ ਹੈ?
ਮੇਲ ਆਈ ਕੱਟਾ ਕਰਨਾ ਬਾਈ।
ਅੱਛਾ, ਮਗਰ ਆ ਗਿਆ ਕੱਟਾ ਤੇ ਕੱਚਾ ਬੱਚਾ ਜਮਾ ਹਨਾ।
ਹਾਂ ਬਿਲਕੁਲ ਬਾਈ, ਇਹ ਦੇਖੋ ਨਾੜੂਆ ਵੀ ਇਹਦੇ ਨਾਲ ਹੀ ਹੈ।
ਸੋ ਹਫ਼ਤੇ ਖੰਡ ਦਾ ਹੀ ਬੱਚਾ ਸੋਹਣਾ ਮੰਨ ਕੇ ਚੱਲੋ ਵੀ ਮੇਲ ਸਾਹਮਣੇ ਵਾਲਾ ਬੱਚਾ।
ਹਾਂਜੀ ਹਾਂ, ਇਹ ਵੀਰੇ ਦੇਖੋ ਆਪਾਂ ਤਾਂ ਵੀਰੇ ਅਠਾਰਾਂ ਕਿਲੋ ਮੰਨ ਕੇ ਲਿਆਂਦੀ ਆ ਪ੍ਰਿਤਪਾਲ, ਬਾਕੀ ਸੰਭਾਈ ਤੇ ਆ ਹਨਾ, ਤੇ ਪੰਦਰਾਂ ਦਿਨ ਦੀ ਆ, ਸੋਲਾਂ ਦਿਨ ਦੀ ਆ, ਉਹ ਬਾਕੀ ਤਿਆਰ ਹੋਣ ਤੇ ਪਤਾ ਲੱਗੂਗਾ।
ਕਿੰਨਾ ਦੁੱਧ ਪਾ ਦੂਗੀ ਹਾਈਐਸਟ? ਠੀਕ ਹੈ, ਕੀ ਰੇਟ ਰਹੂ ਇਹਦਾ?
ਇਹਦਾ ਵੀ ਆਪਾਂ ਫੋਨ ਤੇ ਕਰਾਂਗੇ ਬਾਈ ਪ੍ਰਿਤਪਾਲ।
ਸੋ ਵੀਰੋ ਸਿੰਗ ਮੂੰਹ ਮੱਥਾ ਦੇਖੋ ਸੋਹਣਾ ਸਾਫ ਸੁਥਰਾ ਤੇ ਕੱਦ ਬੈੱਡ ਵਾਲੀ ਝੋਟੀ ਆ ਤੇ ਸੂਆ।
ਹਾਈਟ ਦੇਖ ਬਾਈ ਪ੍ਰਿਤਪਾਲ ਕਿੰਨੀ ਹੈ ਇਹਦੀ।
ਠੀਕ ਆ, ਤੇ ਟੇਲ ਵੀ ਜਮਾ ਖੁੱਚਾ ਤੱਕ ਹੀ ਆਉਂਦੀ ਆ ਹਨਾ।
ਹਾਂਜੀ ਹਾਂ ਬਿਲਕੁਲ ਵੀਰੇ।
ਸੂਆ ਸੂਆ ਦੂਜਾ ਹਨਾ,
ਹਾਂਜੀ ਹਾਂ, ਦੂਜਾ ਸੂਆ ਵੀਰੇ।
ਦੂਜਾ ਸੂਆ। ਤੇ ਰੇਟ ਵੀਰ ਕਹਿੰਦੇ ਦਾ ਫੋਨ ਤੇ ਕਰਾਂਗੇ।
ਮੋੜ ਲਿਆ।
ਲੈ ਚੱਲ, ਕੁੰਡਾ ਸਿੰਗ ਆ ਤੇ ਰੰਗ ਕਾਲਾ ਜਾਮਣ ਵਰਗਾ, ਕੱਦ ਵੱਡ ਬਹੁਤ ਜ਼ਿਆਦਾ, ਕੋਈ ਵੀ ਲਿੱਸੀ ਛੋਟੀ ਨਾ ਮੰਨੇ, ਫੁੱਲ ਸਾਈਜ਼ ਦੇ ਵਿੱਚ ਆ ਤੇ ਚੋਣ ਚਵਾ ਦੀ ਜਾਵੇ ਇੱਕ ਨੰਬਰ।
ਇੱਕ ਨੰਬਰ ਵੀਰੇ, ਸੁਪਰ ਫਾਸਟ, ਬਹੁਤ ਜ਼ਿਆਦਾ ਚੰਗੀ ਚਵਾਈ ਆ, ਜਿਹੋ ਜੀ ਗਾਂ ਚੋਲੀ ਬਾਈ ਇਹੋ ਜੀ ਆ
ਠੀਕ ਹੈ, ਸੋ ਚਵਾਈ ਵਾਲੇ ਪਾਸੋਂ ਪੂਰੀ ਹੋ। ਤੇ ਜੇ ਕੋਈ ਆਪਣਾ ਵੀਰ ਬਿਆਨਾ ਕਰਦਾ ਦੋ ਟਾਈਮ ਚਵਾ ਕੇ ਦੇਵਾਂਗੇ ਜਮਾ।
ਵੀਰੇ। ਚਾਰ ਟਾਈਮ ਚੋਵੇ ਆਪਣੇ ਘਰੇ। ਅੱਜ ਤੋਂ ਆਪਾਂ ਦਸ ਦਿਨਾਂ ਨੂੰ ਸਤਾਰਾਂ ਕਿਲੋ ਦੁੱਧ ਮਨਿਆ ਕੇ ਵੀ ਦੇ ਦਾਂਗੇ ਬਾਈ ਪ੍ਰਿਤਪਾਲ ਦਾ।
ਠੀਕ ਹੈ, ਠੀਕ ਹੈ, ਹਾਲ ਤਾਂ ਮੰਨ ਕੇ ਜਿਹੜਾ ਸਫ਼ਰ ਦੇ ਵਿੱਚ ਆਈ ਆ ਹਨਾ।
ਇੱਕ ਤਾਂ ਕੱਲ ਆਈ ਆ ਵੀਰੇ, ਨੰਬਰ ਦੋ ਪਲੱਸ ਵੀ ਤਾਜ਼ੀ ਸੂਈ ਆ ਬਿਲਕੁਲ ਹੀ ਹਨਾ।
ਠੀਕ ਆ,
ਹੁਣ ਤੇਰਾਂ ਕਿਲੋ ਦਾ ਖੁੱਲਾ ਹੋ ਬਾਈ, ਕੋਈ ਵੀ ਅੱਜ ਜਿਹੜਾ ਆਪਣੇ ਨਾਲ ਸਾਈ ਕਰਦਾ ਕੱਲ ਨੂੰ ਤੇਰਾਂ ਕਿਲੋ ਤੋਂ ਕੋਈ ਵੀ ਦੋ ਟਾਈਮ ਤਿੰਨ ਟਾਈਮ ਚੋ ਸਕਦਾ ਬਾਈ ਇਹਨੂੰ।
ਵੀ ਤੇਰਾਂ ਕਿਲੋ ਦੁੱਧ ਬਣਾ ਕੇ ਆਪਾਂ ਦੇ ਦਾਂਗੇ ਜਮਾ।
ਬਿਲਕੁਲ ਬਿਲਕੁਲ ਹਾਂਜੀ ਹਾਂ ਵੀਰੇ, ਹਲੇ ਦੁੱਧ ਦਾ ਰੰਗ ਵੀ ਯਾਨੀ ਦੀ ਹੋਇਆ ਨਹੀਂ ਸਾਫ, ਬਿਲਕੁਲ ਬੌਲੀ ਆ ਹਲੇ।
ਠੀਕ ਹੈ, ਤੇ ਰੇਟ ਇਹਦਾ ਜਾਇਜ਼ ਹੀ ਹੋ ਜਾਵਾਂ,
ਹਾਂਜੀ ਹਾਂ ਹਾਂ ਵੀਰੇ ਜਾਇਜ਼ ਆ। ਬਾਕੀ ਪ੍ਰਿਤਪਾਲ ਪਤਾ ਕੀ ਗੱਲ ਆ ਵੀਰੇ, ਉਹ ਜਿਹੜਾ ਹੁਣ ਟਾਈਮ ਆ ਪਸ਼ੂ ਤਾਜ਼ੇ ਬਹੁਤ ਘੱਟ ਮਿਲਦੇ ਆ।
ਥੋੜਾ ਫਰਕ ਪੈ ਗਿਆ ਹੁਣ।
ਹਾਂ ਥੋੜਾ ਨਹੀਂ ਕਾਫੀ ਪਿਆ ਹੋਇਆ ਹੈਗਾ, ਬਾਕੀ ਜਿਹੜੇ ਹਿਸਾਬ ਨਾਲ ਝੋਟੀ ਆ ਕੋਈ ਗੱਲ ਨਹੀਂ, ਜਾਇਜ਼ ਹੀ ਦੇ ਦਾਂਗੇ ਹਿਸਾਬ ਨਾਲ।
ਤੇ ਆਪਣਾ ਨੰਬਰ ਐਡਰੈਸ ਬੋਲ ਦਿਓ ਇੱਕ ਵਾਰੀ।
ਨੱਬੇ ਚਾਰ ਸਤਾਰਾਂ ਇਕਤਾਲੀ ਚਾਰ ਬਹੱਤਰ ਬਾਈ।
ਸੋ ਪਿੰਡ ਵਜੀਰ ਕੇ ਤੇ ਜ਼ਿਲ੍ਹਾ ਬਰਨਾਲਾ ਪੈ ਗਿਆ।
ਹਾਂਜੀ ਬਾਈ, ਜ਼ਿਲ੍ਹਾ ਬਰਨਾਲਾ ਬਾਈ। ਹਾਂਜੀ।
ਸੋ ਕਿਸੇ ਵੀਰ ਦੇ ਕੋਈ ਵੀ ਨਗ ਪਸੰਦ ਹੋਵੇ ਇਸ ਨੰਬਰ ਤੇ ਸੰਪਰਕ ਕਰਕੇ ਖਰੀਦਦਾਰੀ ਕਰ ਸਕਦੇ ਹੋ। ਵੀਡੀਓ ਦੇਖਣ ਲਈ ਸਭ ਦਾ ਤਹਿ।